ਲੁਧਿਆਣਾ ਦੇ ਵਿੱਚ ਮਹਿੰਗੇ ਲਗਜ਼ਰੀ ਵਾਹਨਾਂ 'ਚ ਹੰਗਾਮਾ ਕਰਨ ਦੇ ਵਿਦਾਇਗੀ ਪਾਰਟੀ ਦੇ ਨਾਂ ਤੇ ਸੜਕਾਂ ਤੇ ਪਟਾਕੇ ਜਲਾਉਣ ਦੇ ਮਾਮਲੇ 'ਚ ਟ੍ਰੈਫਿਕ ਪੁਲਿਸ ਨੇ ਸਖਤ ਕਾਰਵਾਈ ਕੀਤੀ ਹੈ। ਪੁਲਿਸ ਨੇ ਪੰਜ ਸਕੂਲਾਂ ਨੂੰ ਨੋਟਿਸ ਭੇਜੇ ਹਨ ਜਿੱਥੇ ਉਹ ਵਿਦਿਆਰਥੀ ਪੜ੍ਹਦੇ ਹਨ। ਹਾਲਾਂਕਿ ਸਾਰੇ ਸਕੂਲ ਮੁੱਕਰ ਗਏ ਹਨ, ਪਰ ਪੁਲਿਸ ਵਾਹਨਾਂ ਦੇ ਨੰਬਰ ਦੇ ਆਧਾਰ ਤੇ ਕਾਰਵਾਈ ਕਰੇਗੀ। ਦੱਸ ਦਈਏ ਕਿ ਪੁਲਿਸ ਨੂੰ ਛੇ ਅਜਿਹੇ ਵੀਡੀਓ ਮਿਲੇ ਹਨ ਜਿਨ੍ਹਾਂ 'ਚ ਸਕੂਲੀ ਵਿਦਿਆਰਥੀ ਵਾਹਨਾਂ 'ਚ ਉਤਰ ਕੇ ਹੰਗਾਮਾ ਕਰਦੇ ਨਜ਼ਰ ਆ ਰਹੇ ਹਨ। ਸਕੂਲਾਂ ਦੇ ਵਿਦਿਆਰਥੀਆਂ ਵੱਲੋਂ ਇੰਸਟਾਗ੍ਰਾਮ ਤੇ ਵੀਡੀਓ ਬਣਾਈ ਗਈ, ਜਿਸ ਵਿੱਚ ਸੌ ਤੋਂ ਡੇਢ ਸੌ ਵਾਹਨਾਂ ਦੇ ਕਾਫਲੇ ਸਾਊਥ ਸਿਟੀ ਇਲਾਕੇ 'ਚ ਘੁੰਮਦੇ ਦੇਖੇ ਗਏ। ਇਸ ਦੇ ਨਾਲ ਹੀ ਉਕਤ ਵੀਡੀਓ 'ਚ ਵਿਦਿਆਰਥੀ ਕਾਰ ਦੀਆਂ ਖਿੜਕੀਆਂ ਅਤੇ ਸਨਰੂਫ 'ਚੋਂ ਬਾਹਰ ਨਿਕਲ ਕੇ ਹੰਗਾਮਾ ਕਰਦੇ ਨਜ਼ਰ ਆ ਰਹੇ ਹਨ। ਜਦੋਂ ਪੁਲਿਸ ਨੂੰ ਇੰਟਰਨੈਟ ਮੀਡੀਆ ਤੋਂ ਸਕੂਲਾਂ ਦੇ ਨਾਂ ਦਾ ਪਤਾ ਲੱਗਾ ਤਾਂ ਉਹਨਾਂ ਪੰਜ ਸਕੂਲਾਂ ਨੂੰ ਨੋਟਿਸ ਭੇਜੇ ਗਏ। ਇਹਨਾਂ ਵਿੱਚੋਂ ਦੋ ਸਕੂਲ ਸਰਾਭਾ ਨਗਰ ਦੇ ਵੱਡੇ ਸਕੂਲ ਹਨ, ਇੱਕ ਸਕੂਲ ਸ਼ਾਸਤਰੀ ਨਗਰ ਦਾ ਤੇ ਬਾਕੀ ਦੋ ਸਕੂਲ ਹੋਰ ਹਨ। ਪੁਲਿਸ ਨੇ ਉਹਨਾਂ ਸਾਰੇ ਸਕੂਲਾਂ ਨੂੰ ਨੋਟਿਸ ਭੇਜੇ ਹਨ। ਇਹਨਾਂ ਵਿੱਚੋਂ ਤਿੰਨ ਸਕੂਲਾਂ ਨੇ ਜਵਾਬ ਦਿੱਤਾ ਹੈ ਕਿ ਉਹਨਾਂ ਨੂੰ ਇਸ ਬਾਰੇ ਕੁਝ ਨਹੀਂ ਪਤਾ, ਬੱਚੇ ਸਕੂਲ ਵਿੱਚ ਵਾਹਨ ਨਹੀਂ ਲੈ ਕੇ ਆਏ, ਬੱਚਿਆਂ ਨੇ ਆਪਣੇ ਪੱਧਰ ਤੇ ਇਹ ਪਾਰਟੀ ਕਿਤੇ ਬਾਹਰ ਰੱਖੀ ਹੋਵੇਗੀ। ਪੁਲਿਸ ਹੁਣ ਸੇਫ ਸਿਟੀ ਦੇ ਕੈਮਰਿਆਂ ਦੀ ਮਦਦ ਨਾਲ ਨੰਬਰਾਂ ਰਾਹੀਂ ਵਾਹਨਾਂ ਦੀ ਪਛਾਣ ਕਰ ਰਹੀ ਹੈ, ਜਿਸ ਤੋਂ ਬਾਅਦ ਉਹਨਾਂ ਖਿਲਾਫ ਅਗਲੀ ਕਾਰਵਾਈ ਕੀਤੀ ਜਾਣੀ ਹੈ। Bureau report, S M Z News.